ਯਾਰ, ਸਾਂਝ ਹੋਣ ਦਾ ਮਤਲਬ ਜੇ ਕੋਈ ਫੋਨ ਤੇ ਗੱਲ ਕਰ ਲੈਂਦਾ, ਉਹ ਉਹਦਾ ਬਣ ਜਾਂਦਾ।
ਇਹੀ ਸਾਬਤ ਕਰਨਾ ਚਾਹੁੰਦਾ।
ਵੀਡੀਓ ਦੇ ਵਿੱਚ ਕਿਤੇ ਨਾ ਕਿਤੇ ਇਹ ਵੀ ਸ਼ਬਦ ਸੁਣਾਈ ਦੇ ਰਿਹਾ ਹੈ ਕਿ ਬਸ ਮੈਂ ਇਹੀ ਸੁਣਨਾ ਚਾਹੁੰਦਾ ਸੀ, ਵਲਟੋਹਾ ਸਾਹਿਬ ਇਹ ਕਹਿ ਰਹੇ ਨੇ।
ਹੂੰ ਬਿਲਕੁਲ, ਜਿਹੜੀ ਹਾਂ,
ਇਸ ਦਾ ਇਸ ਦਾ ਕੀ ਮਤਲਬ ਨਿਕਲਦਾ ਹੈ?
ਇਹੀ ਸਾਬਤ ਕਰਨਾ ਚਾਹੁੰਦਾ, ਇਹੀ ਸਾਬਤ ਕਰਨਾ ਚਾਹੁੰਦਾ।
ਹਾਲਾਂਕਿ ਵਿਰਸਾ ਸਿੰਘ ਵਲਟੋਹਾ ਜਥੇਦਾਰ ਸਾਹਿਬਾਨ ਨੂੰ ਇਹ ਸਵਾਲ ਨਹੀਂ ਕਰ ਸਕਦੇ, ਪਰ ਉਹਨਾਂ ਦੇ ਵੱਲੋਂ ਜਿਹੜਾ ਸਵਾਲ ਕੀਤਾ ਗਿਆ,
ਤੁਸੀਂ ਕਹਿੰਦੇ ਤੁਹਾਡੀ ਬੀਜੇਪੀ ਨਾਲ ਸਾਂਝ ਹੈ।
ਹਾਂ, ਹੈਗੀ ਹੈ।
ਹਾਂ।
ਕਿ ਪੈਨ ਡਰਾਈਵ ਤੋਂ ਉਹ ਵੀਡੀਓ ਡਿਲੀਟ ਕਰਵਾ ਦਿੱਤੀ ਗਈ ਸੀ ਔਰ ਇਹ ਸਿਰਫ ਕਹਿੰਦੇ ਨੇ ਕਿ ਗਿਆਨੀ ਰਘਬੀਰ ਸਿੰਘ ਕੋਲ ਵੀਡੀਓ ਸੀ, ਤਾਂ ਇਹ ਕਲਿੱਪ ਬਾਹਰ ਆਇਆ ਕਿਵੇਂ?
ਹੂੰ ਤੁਸੀਂ ਡੀਪਲੀ ਵੇਖੋਗੇ ਨਾ, ਉਹ ਕਲਿੱਪ ਕੱਟ ਕੇ ਨਹੀਂ, ਅਕਸਰ ਉਹ ਕਲਿੱਪ ਚਲਾ ਕੇ ਅੱਗੇ ਮੋਬਾਈਲ ਦੇ ਨਾਲ ਵੀਡੀਓ ਬਣਾ ਕੇ ਫਿਰ ਅੱਗੇ ਪੋਸਟ ਕੀਤਾ। ਸਵਾਲ ਤਾਂ ਵੱਡਾ ਇਹ ਵੀ ਖੜਾ ਹੋ ਰਿਹਾ ਨਾ ਕਿ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਇਹ ਵੀਡੀਓ ਡਿਲੀਟ ਕਿਉਂ ਕਰਾਇਆ ਗਿਆ, ਆਖਰ ਇਸ ਦੇ ਵਿੱਚ ਅਜਿਹਾ ਕੀ ਸੀ?
ਹੂੰ
ਤੁਸੀਂ ਪੀਟੀਸੀ ਚੈਨਲ ਦੇ ਉੱਤੇ ਕਿਸੇ ਵੀ ਬੀਬੀ ਨੂੰ ਬਿਠਾ ਕੇ ਮੇਰੇ ਤੇ ਇਲਜ਼ਾਮ ਵੀ ਲਗਾ ਸਕਦੇ ਹੋ, ਇਦਾਂ ਦੀਆਂ ਗੱਲਾਂ ਵੀ ਉਹਨਾਂ ਦੇ ਵੱਲੋਂ ਕਹੀ ਗਈਆਂ।
ਤੁਸੀਂ ਪੀਟੀਸੀ ਦੇ ਉੱਤੇ ਕੋਈ ਔਰਤਾਂ ਬਿਠਾ ਕੇ ਮੇਰੇ ਤੇ ਇਲਜ਼ਾਮ ਲਵਾ ਸਕਦੇ ਹੋ।
ਪਹਿਲਾਂ ਵੀ ਪ੍ਰਧਾਨ ਸੀ ਐਸਜੀਪੀਸੀ ਦੇ, ਮੁੜ ਤੋਂ ਉਹਨਾਂ ਦੇ ਹੱਥ ਕਮਾਨ ਹੈ ਤੇ ਉਹਨਾਂ ਦੇ ਵੱਲੋਂ ਉਹ ਸ਼ਬਦਾਵਲੀ ਵਰਤੀ ਜਾਣੀ, ਕਿਤੇ ਨਾ ਕਿਤੇ ਇਹ ਵੀ ਤਾਂ ਲੱਗਦਾ ਹੈ ਕਿ ਉਹ ਚੀਜ਼ਾਂ ਨੂੰ ਲੁਕਾਉਣ ਦੇ ਲਈ ਇਹ ਚੀਜ਼ਾਂ ਅੱਗੇ ਲਿਆਂਦੀਆਂ ਗਈਆਂ।
ਤੇ ਮੈਂ ਅਕਾਲ ਤਖਤ ਦਾ ਜਥੇਦਾਰ ਹਾਂ, ਕਿਸੇ ਮਰਜ਼ੀ ਮੈਂ ਪ੍ਰਧਾਨ ਮੰਤਰੀ ਨਾਲ ਵੀ ਗੱਲ ਕਰ ਸਕਦਾ ਸੀ, ਕਰਦਾ।
ਗਿਆਨੀ ਹਰਪ੍ਰੀਤ ਸਿੰਘ ਨੇ ਜ਼ਿਕਰ ਕੀਤਾ ਕਿ ਇਹ ਫੈਸਲਾ ਤਾਂ ਫਾਈਨਲ ਹੋ ਚੁੱਕਿਆ ਹੈ, ਫਿਲਹਾਲ ਤਾਂ ਸਿਰਫ ਇਹ ਡਰਾਮਾ ਰਚਿਆ ਜਾ ਰਿਹਾ ਹੈ ਕਿ ਪੰਦਰਾਂ ਦਿਨਾਂ ਦੇ ਲਈ ਫਾਰਿਗ ਕੀਤਾ ਗਿਆ, ਪਰ ਇਹ ਫੈਸਲਾ ਫਾਈਨਲ ਹੋ ਚੁੱਕਿਆ ਹੈ।
ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਸਾਫ਼ ਕਿਹਾ ਗਿਆ ਕਿ ਹੁਣ ਫੈਸਲਾ ਉਹ ਕਰਨਗੇ ਜੋ ਮੇਰੇ ਵਿਰੋਧੀ ਨੇ, ਜਿਹੜੇ ਬਿਲਕੁਲ ਹੀ ਮੇਰੇ ਤੋਂ ਖਫਾ ਨੇ।
ਜਿਹੜੇ ਧੜੇ ਨੇ ਮੇਰੇ ਤੋਂ ਦੋਸ਼ ਲਵਾਏ ਹੈ, ਮੇਰੇ ਤੇ ਦੋਸ਼ ਲਵਾਏ ਹੈ, ਉਹੀ ਧੜਾ ਪੜਤਾਲ ਕਰਾ ਰਿਹਾ ਤੇ ਉਸੇ ਧੜੇ ਨੇ ਫੈਸਲਾ ਕਰਨਾ। ਕਰਨਾ ਨਹੀਂ ਹੈ, ਕਰ ਚੁੱਕੇ ਹੈ।
ਪਰ ਸੁਖਬੀਰ ਬਾਦਲ ਸਾਹਿਬ ਰਾਹੁਲ ਗਾਂਧੀ ਨੂੰ ਮਿਲੇ ਨੇ, ਕੀ ਹੁਣ ਅਕਾਲੀਆਂ ਦੀ ਕਾਂਗਰਸ ਦੇ ਨਾਲ ਸਾਂਝ ਹੈ?
ਜਿਹੜੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਇਹ ਗੱਲ ਕਹਿੰਦੇ ਰਹੇ ਕਿ ਅਸੀਂ ਕਾਂਗਰਸ ਦੇ ਨਾਲ ਕਦੇ ਹੱਥ ਨਹੀਂ ਮਿਲਾ ਸਕਦੇ, ਕਿਉਂਕਿ ਉਹਨਾਂ ਦੇ ਜਿਹੜੇ ਹੱਥ ਨੇ ਉਹ ਖੂਨ ਨਾਲ ਰੰਗੇ ਹੋਏ ਨੇ, ਪਰ ਉਹਨਾਂ ਹੱਥਾਂ ਦੇ ਨਾਲ ਫਿਰ ਹੱਥ ਮਿਲਾਉਣਾ, ਜੱਫੀਆਂ ਪਾਉਣਾ, ਕੁਝ ਵੀ ਸੁਧਰਨ ਵਾਲਾ ਨਹੀਂ, ਹਾਲਾਂਕਿ ਵਿਗੜੇਗਾ, ਕਿਉਂਕਿ ਜੋ ਕੁਝ ਪੰਥਕ ਸਿਆਸਤ ਦੇ ਵਿੱਚ ਸਿਆਸੀ ਐਂਟਰੀ ਹੋ ਚੁੱਕੀ ਹੈ ਨਾ, ਉਹ ਕਿਤੇ ਨਾ ਕਿਤੇ ਹੁਣ ਲਾਂਬੂ ਹੈ ਜਿਹੜਾ ਉਹ ਵਧਣਾ ਸ਼ੁਰੂ ਹੋ ਗਿਆ ਹੈ।
ਹੂੰ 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 ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਤੁਸੀਂ On Air podcast. ਪੰਥਕ ਸਫਿਆਂ ਦੇ ਵਿੱਚ ਹਲਚਲ ਤੇਜ਼ ਹੈ। ਗਿਆਨੀ ਹਰਪ੍ਰੀਤ ਸਿੰਘ ਦਾ ਮਾਮਲਾ ਬਹੁਤ ਜ਼ਿਆਦਾ ਭਖਿਆ ਹੋਇਆ, ਉਹਨਾਂ ਨੂੰ ਉਹਨਾਂ ਦੇ ਅਹੁਦੇ ਤੋਂ ਫਾਰਗ ਵੀ ਕਰ ਦਿੱਤਾ ਗਿਆ। ਗੱਲਬਾਤ ਕਰਾਂਗੇ, ਮੇਰੇ ਨਾਲ ਮੇਰੇ ਸਹਿਯੋਗੀ ਚਰਨਜੀਤ ਸਿੰਘ ਚੰਨੀ ਮੌਜੂਦ ਨੇ। ਚੰਨੀ ਸਾਹਿਬ, ਪੰਥਕ ਸਫਿਆਂ ਦੇ ਵਿੱਚ ਸਿਆਸੀ ਹਲਚਲ ਬਹੁਤ ਜ਼ਿਆਦਾ ਤੇਜ਼ ਹੈ।
ਹੂੰ ਬਿਲਕੁਲ, ਜੇ ਇਸ ਹਲਚਲ ਦੀ ਗੱਲ ਕੀਤੀ ਜਾਵੇ ਨਾ ਤੇ ਹਲਚਲ ਇਹ ਨਵੀਂ ਨਹੀਂ, ਕਰੀਬ ਦੋ ਮਹੀਨੇ ਹੋ ਗਏ ਹਲਚਲ ਨੂੰ ਹੁੰਦਿਆਂ।
ਹੂੰ
ਹਾਲਾਂਕਿ ਇਹ ਜਿਹੜੀ ਹਲਚਲ ਹੋਈ ਹੈ ਇੱਕ ਕੱਛੂ ਦੇ ਚਾਲ ਦੀ ਤਰ੍ਹਾਂ ਹੋਈ ਹੈ, ਹੌਲੀ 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 ਮਸਲਾ ਇਸ ਲੈਵਲ ਤੇ ਆ ਗਿਆ ਕਿ ਹੁਣ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਖੁਦ ਕਹਿ ਦਿੱਤਾ ਗਿਆ ਸਭ ਕੁਝ ਪਹਿਲਾਂ ਪਤਾ ਸੀ, ਫੈਸਲਾ ਹੋ ਚੁੱਕਿਆ, ਹੁਣ ਸਿਰਫ ਤੇ ਸਿਰਫ ਸਮਾਂ।
ਹੂੰ ਹੂੰ
ਪਰ ਜੇ ਮਸਲੇ ਦੀ ਗੱਲ ਕੀਤੀ ਜਾਵੇ ਨਾ, ਆਪਾਂ ਸ਼ੁਰੂ ਤੋਂ ਨਹੀਂ, ਜਿਹੜਾ ਅੱਜ ਦਾ ਦਿਨ ਹੈ ਇਸ ਤੋਂ ਪਿੱਛੇ ਵੱਲ ਜਾਵਾਂਗੇ।
ਬਿਲਕੁਲ।
ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਬੀਤੇ ਦਿਨ ਇੱਕ ਸਟੇਟਮੈਂਟ ਦਿੱਤੀ ਗਈ ਕਿ ਸਭ ਕੁਝ ਜੋ ਹੋ ਰਿਹਾ ਉਹਨਾਂ ਨੂੰ ਭਲੀ ਭਾਂਤ ਪਤਾ ਸੀ, ਅਹੁਦੇ ਤੋਂ ਫਾਰਗ ਕਰਨਾ, ਉਸ ਤੋਂ ਪਹਿਲਾਂ ਹੀ ਉਹਨਾਂ ਦੇ ਵੱਲੋਂ ਜਿਹੜੀ ਕੋਠੀ ਸੀ ਜਿਹੜੀ ਐਸਜੀਪੀਸੀ ਦੇ ਵੱਲੋਂ ਦਿੱਤੀ ਗਈ ਉਹ ਛੱਡੀ ਗਈ, ਬੀਤੇ ਦਿਨ ਗਨਮੈਨ ਵੀ ਛੱਡ ਦਿੱਤੇ, ਕਾਰ ਵੀ ਛੱਡਦੀ, ਸਭ ਕੁਝ ਛੱਡਣ ਤੋਂ ਬਾਅਦ ਇਹ ਗੱਲ ਕਹਿਤੀ ਕਿ ਫੈਸਲਾ ਹੋ ਚੁੱਕਿਆ। ਮਤਲਬ ਸਾਫ਼ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਸ਼੍ਰੀ ਦਮਦਮਾ ਸਾਹਿਬ ਦੇ ਜਿਹੜੇ ਜਥੇਦਾਰ ਸੀ, ਪੰਦਰਾਂ ਦਿਨ ਦੇ ਲਈ ਤਾਂ ਉਹਨਾਂ ਨੂੰ ਫਾਰਗ ਕਰਤਾ ਤੇ ਹੁਣ ਉਹ ਜਥੇਦਾਰ ਨਹੀਂ ਰਹਿਣਗੇ, ਜਿਹੜਾ ਉਹਨਾਂ ਦੇ ਵੱਲੋਂ ਸ਼ਬਦ ਕਿਹਾ ਗਿਆ ਕਿ ਫੈਸਲਾ ਹੋ ਚੁੱਕਾ। ਤੇ ਨਾਲ ਹੀ ਇਹ ਗੱਲ ਵੀ ਕਹੀ ਗਈ ਹੈ ਕਿ ਉਹ ਲੋਕ ਜਾਂਚ ਕਰਨਗੇ, ਉਹ ਲੋਕ ਫੈਸਲਾ ਕਰਨਗੇ ਜਿਹੜਾ ਉਹਨਾਂ ਦਾ ਵਿਰੋਧੀ ਧੜਾ।
ਬਿਲਕੁਲ।
ਕਿਉਂਕਿ ਇਹ ਸ਼ਬਦ ਜਦੋਂ ਕਹੇ ਜਾਂਦੇ ਆ ਨਾ, ਤਾਂ ਉਸ ਤੋਂ ਬਾਅਦ ਬਿਲਕੁਲ ਸੁਭਾਵਿਕ ਗੱਲ ਆ ਜਾਂਦੀ ਹੈ ਕਿ ਸਿਆਸਤ ਭਾਰੂ ਹੋ ਚੁੱਕੀ ਹੈ।
ਬਿਲਕੁਲ, ਤਾਂ ਹੀ ਮੈਂ ਕਿਹਾ ਕਿ ਪੰਥਕ ਸਫਿਆਂ ਦੇ ਉੱਤੇ ਸਿਆਸਤ ਤੇਜ਼ ਹੈ।
ਹੂੰ ਬਿਲਕੁਲ। ਹੁਣ ਇਹ ਜਿਹੜੀ ਚਰਚਾ ਚੱਲੀ ਹੈ ਨਾ, ਇਹ ਚਰਚਾ ਇੱਕ ਲੁਕਮਾ ਏਜੰਡਾ ਜ਼ਰੂਰ ਸੀ, ਪਰ ਗਿਆਨੀ ਹਰਪ੍ਰੀਤ ਸਿੰਘ ਦੇ ਬਿਆਨ ਸਾਫ਼ ਇੱਕ ਪੰਨਿਆਂ ਦੀ ਤਰ੍ਹਾਂ, ਇੱਕ ਕਹਿੰਦੇ ਹੁੰਦੇ ਕਿ ਕਾਲੇ ਅੱਖਰਾਂ ਦੀ ਤਰ੍ਹਾਂ, ਸ਼ਬਦਾਂ ਦੀ ਤਰ੍ਹਾਂ ਬਾਹਰ ਆ ਰਹੇ ਨੇ ਤੇ ਸਾਫ਼ ਕਹਿ ਰਹੇ ਨੇ, ਕੂਕ ਕੂਕ ਕੇ, ਚੀਕ ਚੀਕ ਕੇ ਕਹਿ ਰਹੇ ਨੇ ਕਿ ਕੁਝ ਅਜਿਹਾ ਹੋ ਰਿਹਾ ਜਿਸ ਤੇ ਤਬਾਹੀ ਹੋਏਗੀ, ਲਾਹਨਤਾਂ ਪੈਣਗੀਆਂ। ਪਰ
ਚੰਨੀ ਸਾਹਿਬ, ਗੱਲ ਕਰਾਂਗੇ, ਪਰ ਸਭ ਤੋਂ ਪਹਿਲਾਂ ਤਾਂ ਮੈਨੂੰ ਸਮਝ ਨਹੀਂ ਆ ਰਿਹਾ ਕਿ ਆਖਿਰ ਕੌਣ ਹੈ ਜੋ ਗਿਆਨੀ ਹਰਪ੍ਰੀਤ ਸਿੰਘ ਦੇ ਪਿੱਛੇ ਹੱਥ ਧੋ ਕੇ ਪੈ ਗਿਆ ਹੈ ਨਾ। ਮਤਲਬ ਧਾਮੀ ਸਾਹਿਬ ਦੀ ਵੀਡੀਓ ਸਾਹਮਣੇ ਆਈ, ਆਡੀਓ ਜਿਹੜੀ ਵਾਇਰਲ ਹੋਈ ਬੀਬੀ ਜਗੀਰ ਕੌਰ ਨੂੰ ਲੈ ਕੇ, ਉਸ ਤੋਂ ਬਾਅਦ ਅਚਾਨਕ ਇੱਕੋ ਦਮ ਗਿਆਨੀ ਹਰਪ੍ਰੀਤ ਸਿੰਘ ਦਾ ਉਹ ਸਤਾਈ ਸਕਿੰਟ ਦਾ ਕਲਿੱਪ ਸਾਹਮਣੇ ਆਇਆ, ਜਿਸ ਦਾ ਜ਼ਿਕਰ ਵਲਟੋਹਾ ਸਾਹਿਬ ਕਾਫੀ ਲੰਬੇ ਅਰਸੇ ਤੋਂ ਕਰ ਰਹੇ ਸੀ, ਜਦੋਂ ਤੋਂ ਉਹਨਾਂ ਨੂੰ ਪੰਥ ਚੋਂ, ਅਕਾਲੀ ਦਲ ਤੋਂ ਦਸ ਸਾਲ ਲਈ ਕੱਢ ਦਿੱਤਾ ਗਿਆ ਸੀ। ਉਸੇ ਵਕਤ ਤੋਂ ਹੀ ਕਿਤੇ ਨਾ ਕਿਤੇ ਸੁਗਬੁਗਾਹਟ ਤੇਜ਼ ਸੀ।
ਹੂੰ ਬਿਲਕੁਲ, ਤਾਂ ਹੀ ਮੈਂ ਕਿਹਾ ਨਾ ਕਿ ਜਿਹੜੀ ਇਹ ਸੁਗਬੁਗਾਹਟ ਹੈ ਦੋ ਮਹੀਨੇ ਪੁਰਾਣੀ ਹੈ, ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਇਹ ਗੱਲ, ਹਾਲਾਂਕਿ ਵਿਰਸਾ ਸਿੰਘ ਵਲਟੋਹਾ ਦਾ ਨਾਂ ਨਹੀਂ ਲਿਆ ਜਾ ਰਿਹਾ, ਪਰ ਸਾਫ਼ ਤੌਰ ਤੇ ਕਿਹਾ ਜਾ ਰਿਹਾ ਕਿ ਇੱਕ ਅਕਾਲੀ ਹੈ, ਪਰ ਉਹ ਅਕਾਲੀ ਸੀ ਵਰਗਾ ਹੈ, ਪਰ ਉਹ ਐਕਟਿਵ ਇੰਨਾ ਕਿ ਉਹ ਅਕਾਲੀ ਮੌਜੂਦਾ ਹੈ। ਭਾਵ ਵਿਰਸਾ ਸਿੰਘ ਵਲਟੋਹਾ ਨਾਂ ਨਹੀਂ ਲੈ ਰਹੇ, ਪਰ ਇਸ਼ਾਰਾ ਤਾਂ ਉਹੀ ਹੈ ਨਾ। ਤੇ ਉਹ ਇਸ਼ਾਰਾ ਇਸ ਤਰੀਕੇ ਦੇ ਨਾਲ ਹੈ ਕਿ ਵਿਰਸਾ ਸਿੰਘ ਵਲਟੋਹਾ ਦੇ ਵੱਲੋਂ ਵੀ ਕਿਹਾ ਗਿਆ ਸੀ ਕਿ ਜਿਹੜੀ ਉੱਥੇ ਵੀਡੀਓ ਹੋਈ ਹੈ, ਗੱਲਬਾਤ ਹੋਈ ਹੈ, ਉਹ ਜਨਤਕ ਕੀਤੀ ਜਾਵੇ। ਹਾਲਾਂਕਿ ਪਹਿਲਾਂ ਉਹਨਾਂ ਦੇ ਵੱਲੋਂ ਇਹ ਗੱਲ ਕਹੀ ਸੀ ਕਿ ਜਨਤਕ ਕੀਤੀ ਜਾਵੇ, ਪਰ ਜਿਹੜੀ ਇਹ ਵੀਡੀਓ ਆਈ ਹੈ ਨਾ, ਹਰ ਕੋਈ ਵੇਖ ਸਕਦਾ ਹੈ। ਕਈ ਲੋਕਾਂ ਨੂੰ ਇਦਾਂ ਲੱਗਿਆ ਕਿ ਉਹ ਜਿਹੜੀ ਵੀਡੀਓ ਹੈ ਉਹ ਕਲਿੱਪ ਕੱਟ ਕੇ ਪਾਇਆ ਗਿਆ, ਪਰ ਜੇ ਤੁਸੀਂ ਡੀਪਲੀ ਵੇਖੋਗੇ ਨਾ, ਉਹ ਕਲਿੱਪ ਕੱਟ ਕੇ ਨਹੀਂ, ਅਕਸਰ ਉਹ ਕਲਿੱਪ ਚਲਾ ਕੇ ਅੱਗੇ ਮੋਬਾਈਲ ਦੇ ਨਾਲ ਵੀਡੀਓ ਬਣਾ ਕੇ ਫਿਰ ਅੱਗੇ ਪੋਸਟ ਕੀਤਾ ਗਿਆ। ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਇਹ ਸਵਾਲ ਵੀ ਕਿਹਾ ਗਿਆ ਕਿ ਜਦੋਂ ਇਹ ਚਰਚਾ ਹੋ ਰਹੀ ਸੀ, ਹਾਲਾਂਕਿ ਤਲਖੀ ਹੋਈ ਹੈ, ਸਤਾਈ ਸੈਕਿੰਡ ਦੇ ਵਿੱਚ ਬਿਲਕੁਲ ਸਾਫ਼
ਬਿਲਕੁਲ ਸਾਫ਼ ਨਜ਼ਰ ਵੀ ਆ ਰਿਹਾ ਹੈ ਕਿ ਉਸ ਵਕਤ ਤਲਖੀ ਚੱਲ ਰਹੀ ਸੀ, ਇੱਧਰ ਵਲਟੋਹਾ ਸਾਹਿਬ ਬੋਲ ਰਹੇ ਸੀ, ਉਧਰੋਂ ਗਿਆਨੀ ਹਰਪ੍ਰੀਤ ਸਿੰਘ ਸਾਹਿਬ ਬੋਲ ਰਹੇ ਸੀ।
ਬਿਲਕੁਲ, ਤਲਖੀ ਬਿਲਕੁਲ ਇੰਨੀ ਕੁ ਭਾਰੂ ਸੀ ਕਿ ਇੱਕ ਦੂਜੇ ਨਾਲ ਤੂੰ ਤੂੰ ਮੈਂ ਮੈਂ ਵਾਲੀ ਗੱਲ ਹੋ ਰਹੀ ਸੀ। ਹਰਪ੍ਰੀਤ ਸਿੰਘ ਦੇ ਮੂੰਹੋਂ ਸਾਲਾ ਸ਼ਬਦ ਵੀ ਨਿਕਲਿਆ, ਪਰ ਉਹਨਾਂ ਦੇ ਵੱਲੋਂ ਬਾਅਦ ਚ ਕਿਹਾ ਗਿਆ ਕਿ ਮਲਵਈਆਂ ਦੇ ਮੂੰਹ ਦੇ ਉੱਤੇ ਅਕਸਰ ਹੁੰਦਾ, ਪਰ ਜੇ ਆਪਾਂ ਪੰਜਾਬੀ ਭਾਸ਼ਾ 'ਚ ਵੇਖੀਏ ਨਾ ਤਾਂ ਆਹ ਪੰਜਾਬੀ ਭਾਸ਼ਾ ਦੇ ਵਿੱਚ ਸਾਲਾ ਸ਼ਬਦ ਕੋਈ ਗਾਲ ਨਹੀਂ ਮੰਨੀ ਜਾਂਦੀ, ਕਿਉਂਕਿ ਸੁਭਾਵਿਕ ਤੌਰ ਤੇ ਬੋਲਿਆ ਜਾਂਦਾ।
ਹੂੰ ਪਰ ਚਲੋ, ਪਰ ਜੇ ਸੌਦੇ ਤੇ ਉਹ ਨੇ, ਜੇਕਰ ਉਹ ਸ਼ਬਦਾਂ ਦੀ ਵਰਤੋਂ ਹੀ ਸਾਰ ਸੰਭਾਲ ਨਾਲ ਨਹੀਂ ਕਰਨਗੇ ਤਾਂ ਜ਼ਾਹਿਰ ਜਿਹੀ ਗੱਲ ਹੈ ਸਵਾਲ ਉੱਠਣੇ ਵੀ ਲਾਜ਼ਮੀ ਨੇ।
ਹੂੰ ਬਿਲਕੁਲ।
ਪਰ ਸਭ ਤੋਂ ਵੱਡੀ ਗੱਲ ਹੈ ਕਿ ਇਹ ਵੀਡੀਓ ਕਲਿੱਪ ਬਾਹਰ ਆਇਆ ਕਿਵੇਂ, ਸਵਾਲ ਇਹ ਹੈ, ਕਿਉਂਕਿ ਇਸ ਨੂੰ ਲੈ ਕੇ ਗਿਆਨੀ ਹਰਪ੍ਰੀਤ ਸਿੰਘ ਸਾਹਿਬ ਨੇ ਵੀ ਸਵਾਲ ਚੁੱਕੇ ਨੇ ਕਿ ਪੈਨ ਡਰਾਈਵ ਤੋਂ ਉਹ ਵੀਡੀਓ ਡਿਲੀਟ ਕਰਵਾ ਦਿੱਤੀ ਗਈ ਸੀ ਔਰ ਇਹ ਸਿਰਫ ਕਹਿੰਦੇ ਨੇ ਕਿ ਗਿਆਨੀ ਰਘਬੀਰ ਸਿੰਘ ਕੋਲ ਵੀਡੀਓ ਸੀ, ਤਾਂ ਇਹ ਕਲਿੱਪ ਬਾਹਰ ਆਇਆ ਕਿਵੇਂ?
ਹੂੰ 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 ਪਰ ਸਵਾਲ ਤਾਂ ਵੱਡਾ ਇਹ ਵੀ ਖੜਾ ਹੋ ਰਿਹਾ ਨਾ ਕਿ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਇਹ ਵੀਡੀਓ ਡਿਲੀਟ ਕਿਉਂ ਕਰਾਇਆ ਗਿਆ, ਆਖਰ ਇਸ ਦੇ ਵਿੱਚ ਅਜਿਹਾ ਕੀ ਸੀ?
ਹੂੰ ਹੂੰ
ਤਲਖੀ ਸੀ, ਤਲਖੀ ਸੁਭਾਵਿਕ ਤੌਰ ਤੇ ਹੋ ਸਕਦੀ ਹੈ, ਪਰ ਤਲਖੀ ਦੇ ਨਾਲ ਕੁਝ ਅਜਿਹਾ ਜ਼ਰੂਰ ਹੈ।
ਹੂੰ
ਪਹਿਲਾਂ ਵਿਰਸਾ ਸਿੰਘ ਵਲਟੋਹਾ ਮੰਗ ਕਰਦੇ ਰਹੇ, ਵਿਰਸਾ ਸਿੰਘ ਵਲਟੋਹਾ ਮੰਗ ਕਰਦੇ ਰਹੇ ਕਿ ਉਹ ਵੀਡੀਓ ਬਾਹਰ ਆਵੇ, ਪਰ ਵਿਰਸਾ ਸਿੰਘ ਵਲਟੋਹਾ ਦੇ ਵੱਲੋਂ ਜਿਹੜੀ ਗੱਲ ਦਾ ਤਰਕ ਦਿੱਤਾ ਜਾ ਰਿਹਾ ਸੀ ਕਿ ਮੈਂ ਕਹਿਣਾ ਚਾਹੁੰਦਾ ਕਿ ਵੀਡੀਓ 'ਚ ਸਾਫ਼ ਆ ਰਿਹਾ, ਉਹਨਾਂ ਦਾ ਕਹਿਣਾ ਹੈ ਕਿ ਮੈਂ ਤੁਹਾਨੂੰ ਇੱਕ ਗੱਲ ਪੁੱਛਣਾ ਚਾਹੁੰਦਾ ਕਿ ਤੁਹਾਡੀ ਬੀਜੇਪੀ ਦੇ ਨਾਲ ਸਾਂਝ ਹੈ, ਤਾਂ ਗਿਆਨੀ ਹਰਪ੍ਰੀਤ ਸਿੰਘ ਤਲਖੀ ਭਰ ਕੇ ਲਹਿਜੇ ਦੇ ਵਿੱਚ ਕਹਿ ਰਹੇ ਨੇ ਹਾਂ ਹੈਗੀ ਹੈ।
ਹੂੰ ਹੂੰ
ਪਰ ਉਹਨਾਂ ਦੇ ਵੱਲੋਂ ਨਾਲ ਇਹ ਗੱਲ ਵੀ ਕਹੀ ਗਈ ਹੈ ਕਿ ਮੈਂ ਇੱਕ ਜਥੇਦਾਰ ਹਾਂ, ਮੈਂ ਪ੍ਰਧਾਨ ਮੰਤਰੀ ਨਾਲ ਵੀ ਗੱਲ ਕਰਦਾ।
ਬਿਲਕੁਲ ਚੰਨੀ ਸਾਹਿਬ, ਕਿਉਂਕਿ ਉਹ ਵੀਡੀਓ ਤੁਸੀਂ ਵੀ ਸੁਣੀ ਹੈ, ਮੈਂ ਵੀ ਸੁਣੀ ਹੈ, ਲੋਕਾਂ ਨੇ ਵੀ ਸੁਣੀ ਹੈ, ਔਰ ਖਾਸ ਕਰਕੇ ਜਿਹੜੇ ਮੀਡੀਆ ਖੇਤਰ ਦੇ ਨਾਲ ਸੰਬੰਧ ਰੱਖਦੇ ਨੇ ਉਹਨਾਂ ਲੋਕਾਂ ਨੇ ਤਾਂ ਵੀਡੀਓ ਬਹੁਤ ਧਿਆਨ ਦੇ ਨਾਲ ਸੁਣੀ ਵੀ ਹੈ, ਸਮਝੀ ਵੀ ਹੈ।
ਹੂੰ ਹੂੰ
ਮੈਨੂੰ ਪਰਸਨਲੀ ਜੇ ਗੱਲ ਦੇਖੀ ਜਾਵੇ ਤਾਂ ਮੈਨੂੰ ਉਸ ਦੇ ਵਿੱਚ ਕੋਈ ਗਲਤ ਚੀਜ਼ ਨਜ਼ਰ ਨਹੀਂ ਆਈ, ਕਿਉਂਕਿ ਜਦੋਂ ਤਲਖੀ ਦੇ ਵਿੱਚ ਵਲਟੋਹਾ ਸਾਹਿਬ ਨੇ ਪੁੱਛਿਆ ਕਿ ਤੁਸੀਂ ਤੁਹਾਡੀ ਬੀਜੇਪੀ ਵਾਲਿਆਂ ਨਾਲ ਸਾਂਝ ਹੈ, ਤਾਂ ਗਿਆਨੀ ਹਰਪ੍ਰੀਤ ਸਿੰਘ ਸਾਹਿਬ ਨੇ ਬੋਲਿਆ ਵੀ ਹਾਂ ਮੇਰੀ ਸਾਂਝ ਹੈ, ਮੈਂ ਤਾਂ ਗੱਲ ਕੀਤੀ ਕਿਉਂਕਿ ਮੈਂ ਤਾਂ ਕਾਰਜਕਾਰੀ ਜਥੇਦਾਰ ਵੀ ਰਿਹਾ ਸ਼੍ਰੀ ਅਕਾਲ ਤਖਤ ਸਾਹਿਬ ਦਾ, ਤੇ ਉਸ ਅਹੁਦੇ ਤੇ ਹੋਣ ਦੇ ਨਾਤੇ ਮੈਂ ਤਾਂ ਪੀਐਮ ਤੱਕ ਨਾਲ ਗੱਲ ਕੀਤੀ ਹੈ।
ਹੂੰ ਬਿਲਕੁਲ। ਦੇਖੋ, ਜੇ ਇਹ ਗੱਲ ਦੀ ਜਿਹੜੀ ਚਰਚਾ ਛੇੜੀ ਜਾ ਰਹੀ ਹੈ ਨਾ ਕਿ ਬੀਜੇਪੀ ਦੇ ਨਾਲ ਸਾਂਝ ਹੈ, ਇਹ ਸਵਾਲ ਉਦੋਂ ਉਲਟ-ਪੁਲਟ ਹੋ ਜਾਂਦਾ, ਹੇਰ-ਫੇਰ ਚ ਆ ਜਾਂਦਾ, ਕਿਉਂਕਿ ਬੀਤੇ ਦਿਨਾਂ ਦੇ ਵਿੱਚ ਨਾ ਅੱਜ ਤੋਂ ਕਰੀਬ ਦੋ ਮਹੀਨੇ ਪਹਿਲਾਂ ਹਰਿਆਣਾ ਦੇ ਵਿੱਚ ਸਮਾਗਮ ਸੀ, ਉੱਥੇ ਗਿਆਨੀ ਹਰਪ੍ਰੀਤ ਸਿੰਘ ਖੁੱਲ੍ਹ ਕੇ ਬੋਲੇ ਬੀਜੇਪੀ ਤੇ, ਉਹਨਾਂ ਨੇ ਇੰਨੇ ਸ਼ਬਦੀ ਵਾਰ ਕੀਤੇ, ਹਥਿਆਰਾਂ ਦੀ ਗੱਲ ਕਹੀ ਕਿ ਸਾਨੂੰ ਹਥਿਆਰਾਂ ਦੀ ਲੋੜ ਹੈ, ਸਾਡੇ ਘਰਾਂ 'ਚ ਹੋਣੇ ਚਾਹੀਦੇ ਨੇ।
ਹੂੰ ਹੂੰ ਬਿਲਕੁਲ, ਹੂੰ ਵਕਤ ਬਹੁਤ ਖਰਾਬ ਆਉਣ ਵਾਲਾ ਹੈ,
ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਇਹ ਗੱਲ ਵੀ ਕਹੀ ਗਈ ਕਿ ਵਕਤ ਬੜਾ ਘਾਤਕ ਆਉਣ ਵਾਲਾ ਹੈ। ਇਹ ਇਸ਼ਾਰੇ ਤੇ ਸਿੱਧੇ ਤੌਰ ਤੇ ਬੀਜੇਪੀ ਨੂੰ ਉਹਨਾਂ ਦਾ ਨਿਸ਼ਾਨਾ ਬਣਾਉਣਾ ਤੇ ਬੀਜੇਪੀ ਦੇ ਸਰੇਆਮ ਵਰਨਾ ਆਰਐਸਐਸ ਨੂੰ ਕਿਤੇ ਨਾ ਕਿਤੇ ਖੁੰਝੇ ਲਾਉਣ ਦੀਆਂ ਗੱਲਾਂ ਦੇ ਵਿੱਚ ਚਰਚਾ ਛੇੜਨਾ, ਕਿਉਂਕਿ ਖੁੱਲ੍ਹ ਕੇ ਜੇ ਮੈਂ ਕਹਾਂ ਨਾ ਕੁਝ ਕੁ ਸ਼ਬਦਾਂ ਦੇ ਵਿੱਚ ਇਹ ਗੱਲ ਕਹਾਂ ਕਿ ਆਰਐਸਐਸ ਤੇ ਬੀਜੇਪੀ ਤੇ ਜੰਮ ਕੇ ਹਰਪ੍ਰੀਤ ਸਿੰਘ ਵਰੇ ਨੇ, ਜੰਮ ਕੇ ਲਾਹਨਤਾਂ ਪਾਈਆਂ ਨੇ, ਬਿਲਕੁਲ ਐਕਟਿਵ ਹੋ ਕੇ।
ਹੂੰ ਬਹੁਤ ਐਕਟਿਵਲੀ, ਬਿਲਕੁਲ, ਔਰ ਬਹੁਤ ਐਕਟਿਵਲੀ ਉਹਨਾਂ ਦੇ ਬਿਆਨ ਹਰ ਵਾਰ ਸਾਹਮਣੇ ਆਏ ਨੇ।
ਹੂੰ ਕਿਉਂਕਿ ਉਹ ਜਿਹੜੀ ਉਹਨਾਂ ਦੇ ਵੱਲੋਂ ਸ਼ਬਦਾਵਲੀ ਵਰਤੀ ਗਈ ਹੈ, ਕਿਤੇ ਨਾ ਕਿਤੇ ਉਹਨੂੰ ਕ੍ਰਾਸ ਕਰਨ ਦੀ ਕੋਸ਼ਿਸ਼ ਵੀ ਕੀਤੀ ਜਾ ਸਕਦੀ ਹੈ, ਕਿਉਂਕਿ ਉਹਨਾਂ
ਹੂੰ ਔਰ ਵੀਡੀਓ ਦੇ ਵਿੱਚ ਕਿਤੇ ਨਾ ਕਿਤੇ ਇਹ ਵੀ ਸ਼ਬਦ ਸੁਣਾਈ ਦੇ ਰਿਹਾ ਕਿ ਬਸ ਮੈਂ ਇਹੀ ਸੁਣਨਾ ਚਾਹੁੰਦਾ ਸੀ, ਵਲਟੋਹਾ ਸਾਹਿਬ ਇਹ ਕਹਿ ਰਹੇ ਨੇ।
ਹੂੰ ਬਿਲਕੁਲ ਜਿਹੜੀ ਹਾਂ ਬਿਲਕੁਲ, ਜਿਹੜੀ ਉਹ ਗੱਲ ਪੁੱਛਣਾ ਚਾਹੁੰਦੇ ਸੀ ਨਾ, ਇੱਕ ਉਹਨਾਂ ਦੇ ਵੱਲੋਂ ਇੱਕ ਸਵਾਲ ਕਿਹਾ ਕਰਿਆ ਗਿਆ।
ਇਸ ਦਾ ਇਸ ਦਾ ਕੀ ਮਤਲਬ ਨਿਕਲਦਾ ਹੈ?
ਹਾਲਾਂਕਿ ਵਿਰਸਾ ਸਿੰਘ ਵਲਟੋਹਾ ਜਥੇਦਾਰ ਸਾਹਿਬਾਨ ਨੂੰ ਇਹ ਸਵਾਲ ਨਹੀਂ ਕਰ ਸਕਦੇ, ਪਰ ਉਹਨਾਂ ਦੇ ਵੱਲੋਂ ਜਿਹੜਾ ਸਵਾਲ ਕੀਤਾ ਗਿਆ ਉਸ ਤੋਂ ਬਾਅਦ ਫਿਰ ਉਹਨਾਂ ਦੇ ਵੱਲੋਂ ਜਿਹੜਾ ਜਵਾਬ ਹੈ ਪੂਰੇ ਜਿਹੜਾ ਲਹਿਜਾ ਸੀ ਪੂਰਾ ਨਹੀਂ ਸੁਣਿਆ ਗਿਆ, ਸਿਰਫ ਇੱਕ ਸ਼ਾਰਟ ਟਰਮ ਦੇ ਵਿੱਚ ਸੁਣਿਆ ਗਿਆ।
ਹੂੰ
ਜਦੋਂ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਹਾਂ ਹੈਗੀ ਆ, ਤਾਂ ਵਿਰਸਾ ਸਿੰਘ ਵਲਟੋਹਾ ਕਹਿੰਦੇ ਮੈਂ ਇਹੀ ਗੱਲ ਸਪਸ਼ਟ ਕਰਨਾ ਚਾਹੁੰਦਾ ਸੀ। ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਬਾਹਰ ਆ ਕੇ ਜਿਹੜੀਆਂ ਗੱਲਾਂ ਬੋਲੀਆਂ ਗਈਆਂ, ਬਿਆਨ ਦਿੱਤੇ ਗਏ, ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਭਾਵੁਕ ਹੋ ਕੇ ਅਸਤੀਫਾ ਦਿੱਤਾ ਗਿਆ।
ਬਿਆਨ ਦਿੱਤੇ ਗਏ। ਹੂੰ ਬਿਲਕੁਲ,
ਅਸਤੀਫਾ ਦੇਣ ਦੇ ਨਾਲ ਇਹ ਗੱਲ ਵੀ ਕਹੀ ਗਈ ਕਿ ਮੇਰੇ ਬੱਚਿਆਂ ਤੱਕ, ਮੇਰੀ ਧੀਆਂ ਤੱਕ ਜਿੱਦਾਂ ਦੀ ਸ਼ਬਦਾਵਲੀ ਵਰਤੀ ਜਾ ਰਹੀ ਹੈ, I T cell ਜਿਹੜਾ ਵਰਤਿਆ ਜਾ ਰਿਹਾ।
ਧਮਕਾਇਆ ਗਿਆ ਮੈਨੂੰ, ਬਿਲਕੁਲ।
ਤੇ ਨਾਲ ਹੀ ਬੀਤੇ ਦਿਨ ਤਾਂ ਜਥੇਦਾਰ ਸਾਹਿਬ ਦੇ ਵੱਲੋਂ ਇਹ ਗੱਲ ਵੀ ਕਹੀ ਗਈ ਕਿ ਜਿਹੜਾ ਹੁਣ ਇਹ ਨਵਾਂ ਇੱਕ ਸਿਸਟਮ ਚਲਾ ਦਿੱਤਾ ਗਿਆ ਬਾਰਾਂ ਸਾਲ ਪੁਰਾਣਾ, ਜਿਹੜਾ ਉਹਨਾਂ ਦਾ ਸਾਂਢੂ ਹੈ, ਉਸ ਦੀ ਸਟੇਟਮੈਂਟ ਆਣੀ, ਹਾਂ ਉਹ ਸਟੇਟਮੈਂਟ ਆਣੀ, ਤਾਂ ਉਦੋਂ ਉਹਨਾਂ ਦੇ ਵੱਲੋਂ ਇਹ ਗੱਲ ਵੀ ਕਹੀ ਗਈ ਕਿ ਤੁਸੀਂ ਪੀਟੀਸੀ ਚੈਨਲ ਦੇ ਉੱਤੇ ਕਿਸੇ ਵੀ ਬੀਬੀ ਨੂੰ ਬਿਠਾ ਕੇ ਮੇਰੇ ਤੇ ਇਲਜ਼ਾਮ ਵੀ ਲਗਾ ਸਕਦੇ ਹੋ।
ਹੂੰ ਪਰਿਵਾਰਕ ਜਿਹੜਾ ਮਸਲਾ ਹੈ ਉਹਨਾਂ ਦਾ,
ਇਦਾਂ ਦੀਆਂ ਗੱਲਾਂ ਵੀ ਉਹਨਾਂ ਦੇ ਵੱਲੋਂ ਕਹੀ ਗਈਆਂ, ਪਰ ਨਾਲ ਹੀ ਉਹਨਾਂ ਦੇ ਵੱਲੋਂ ਇਹ ਗੱਲ ਵੀ ਕਹੀ ਗਈ ਕਿ ਪਰਿਵਾਰਕ ਮਸਲਾ ਹੈ।
ਹੂੰ
ਜੇ ਪਰਿਵਾਰਕ ਮਸਲਾ ਸੀ, ਉਸ ਤੋਂ ਬਾਅਦ ਫਿਰ ਉਹਨਾਂ ਦੀ ਇੰਟਰਵਿਊ ਵੀ ਹੋਈ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਲਾਏ ਗਏ।
ਬਿਲਕੁਲ ਇਸੀ ਗੱਲ ਨੂੰ ਲੈ ਕੇ ਉਹਨਾਂ ਨੇ ਸਵਾਲ ਚੁੱਕੇ ਔਰ ਤਖਤ ਸ਼੍ਰੀ ਦਮਦਮਾ ਸਾਹਿਬ ਵਿਖੇ ਸ਼੍ਰੀ ਗੁਰੂ ਨਾਨਕ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਉਹਨਾਂ ਨੇ ਜੋ ਇੱਕ ਇੱਕ ਗੱਲ ਦੇ ਉੱਤੋਂ ਪਰਦਾ ਚੁੱਕਿਆ, ਸਾਰਾ ਕੁਝ ਦੱਸਿਆ ਕਿ ਕੀ ਉਹ ਮਸਲਾ ਸੀ, ਉਹਨਾਂ ਦੇ ਬੱਚੇ ਉਹ ਵਧੀਆ ਜਗ੍ਹਾ, ਉਹਨਾਂ ਦੀਆਂ ਬੇਟੀਆਂ ਜੋ ਨੇ ਵਧੀਆ ਜਗ੍ਹਾ ਪੜ੍ਹ ਰਹੀਆਂ ਨੇ, ਕਿਸ ਤਰੀਕੇ ਉਹਨਾਂ ਦੀ ਕੁੜੀ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਰਿਹਾ, ਉਹਨਾਂ ਨੇ ਸਾਰੀਆਂ ਗੱਲਾਂ ਖੁੱਲ੍ਹੇਆਮ ਦੱਸੀਆਂ ਔਰ ਇਹ ਵੀ ਕਿਹਾ ਕਿ ਜੇਕਰ ਅਜਿਹਾ ਸੀਗਾ ਉਸ ਵਕਤ ਵੀ ਤਾਂ ਮੇਰੇ ਪੇਪਰ ਫਰੋਲੇ ਗਏ ਹੋਣੇ, ਉਸ ਵਕਤ ਕਿਉਂ ਨਹੀਂ ਜਾਂਚ ਬਿਠਾਈ ਗਈ ਫਿਰ?
ਹੂੰ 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 ਬਿਲਕੁਲ, ਦੇਖੋ, ਕੁਝ ਲੁਕਾਉਣ ਦੇ ਲਈ, ਕੁਝ ਮਿਟਾਉਣ ਦੇ ਲਈ, ਕੁਝ ਛੁਪਾਉਣ ਦੇ ਲਈ ਕੁਝ ਨਵਾਂ ਲਿਆਂਦਾ ਜਾਂਦਾ ਹੈ, ਕਿਉਂਕਿ ਚਰਚਾ ਅੱਜ ਕੱਲ੍ਹ ਹਰਜਿੰਦਰ ਸਿੰਘ ਧਾਮੀ ਦਾ ਵੀ ਜੋਰਾਂ ਸ਼ੋਰਾਂ ਤੇ ਹੈ।
ਹੂੰ ਬਿਲਕੁਲ
ਜਿਸ ਤਰ੍ਹਾਂ ਦੀ ਸ਼ਬਦਾਵਲੀ ਉਹਨਾਂ ਦੇ ਵੱਲੋਂ ਬੀਬੀ ਜਗੀਰ ਕੌਰ ਦੇ ਲਈ ਵਰਤੀ ਗਈ, ਹਾਲਾਂਕਿ ਜਿਸ ਅਹੁਦੇ ਤੇ ਉਹ ਹੈ ਨੇ, ਉਸ ਤੋਂ ਬਾਅਦ ਫਿਰ ਇੱਕ ਇਹ ਨਹੀਂ ਹੈ ਕਿ ਇੱਕ ਆਮ ਬੰਦੇ ਨੇ, ਕੁਝ ਨੇ, ਕੁਝ ਖਾਸ ਨੇ, ਐਡਵੋਕੇਟ ਨੇ, ਦੂਜੀ ਵਾਰ ਤੋਂ ਵੀ ਇਲਾਵਾ ਹੋਰ ਵੀ ਕਈ ਵਾਰ ਕਈ ਕਈ ਥਾਵਾਂ ਦੇ ਉੱਤੇ ਉੱਚ ਪੱਧਰ ਰਹਿ ਚੁੱਕੇ ਨੇ ਤੇ ਹੁਣ ਪ੍ਰਧਾਨ ਵੀ ਮੁੜ ਤੋਂ ਚੁਣੇ ਗਏ ਨੇ, ਪਹਿਲਾਂ ਵੀ ਪ੍ਰਧਾਨ ਸੀ ਐਸਜੀਪੀਸੀ ਦੇ, ਮੁੜ ਤੋਂ ਉਹਨਾਂ ਦੇ ਹੱਥ ਕਮਾਨ ਹੈ, ਤੇ ਉਹਨਾਂ ਦੇ ਵੱਲੋਂ ਉਹ ਸ਼ਬਦਾਵਲੀ ਵਰਤੀ ਜਾਣੀ, ਕਿਤੇ ਨਾ ਕਿਤੇ ਇਹ ਵੀ ਤਾਂ ਲੱਗਦਾ ਹੈ ਕਿ ਉਹ ਚੀਜ਼ਾਂ ਨੂੰ ਲੁਕਾਉਣ ਦੇ ਲਈ ਇਹ ਚੀਜ਼ਾਂ ਅੱਗੇ ਲਿਆਂਦੀਆਂ ਗਈਆਂ।
ਜ਼ਾਹਿਰ ਜੀ ਗੱਲ ਗਲਤ ਸ਼ਬਦਾਵਲੀ ਹੈ। ਹੂੰ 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 ਚੰਨੀ ਸਾਹਿਬ, ਖਬਰ ਤਾਂ ਇਹ ਵੀ ਸਾਹਮਣੇ ਆ ਰਹੀ ਹੈ ਕਿ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਨੇ ਫੈਸਲਾ ਲਿਆ ਕਿ ਪੰਦਰਾਂ ਦਿਨਾਂ ਦੇ ਲਈ ਗਿਆਨੀ ਹਰਪ੍ਰੀਤ ਸਿੰਘ ਨੂੰ ਫਾਰਗ ਕਰ ਦਿੱਤਾ ਗਿਆ ਹੈ ਔਰ ਉਸ ਤੋਂ ਬਾਅਦ ਤਿੰਨ ਮੈਂਬਰੀ ਜਾਂਚ ਕਮੇਟੀ ਬਣਾ ਦਿੱਤੀ ਗਈ ਹੈ।
ਹੂੰ
ਜਿਵੇਂ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਜ਼ਿਕਰ ਕੀਤਾ ਕਿ ਇਹ ਫੈਸਲਾ ਤਾਂ ਫਾਈਨਲ ਹੋ ਚੁੱਕਿਆ ਹੈ, ਫਿਲਹਾਲ ਤਾਂ ਸਿਰਫ ਇਹ ਡਰਾਮਾ ਰਚਿਆ ਜਾ ਰਿਹਾ ਹੈ ਕਿ ਪੰਦਰਾਂ ਦਿਨਾਂ ਦੇ ਲਈ ਫਾਰਗ ਕੀਤਾ ਗਿਆ, ਪਰ ਇਹ ਫੈਸਲਾ ਫਾਈਨਲ ਹੋ ਚੁੱਕਿਆ ਹੈ।
ਹੂੰ
ਪਰ ਹੁਣ ਅੰਦਰ ਖਾਤੇ ਤੋਂ ਇਹ ਵੀ ਖਬਰ ਆ ਰਹੀ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਇਸ ਇਸ ਹੁਕਮ ਤੋਂ ਬਾਅਦ, ਇਸ ਫੈਸਲੇ ਤੋਂ ਬਾਅਦ ਖਾਸੇ ਖਫਾ ਨੇ।
ਹੂੰ ਹੂੰ ਬਿਲਕੁਲ, ਦੇਖੋ, ਜਿਹੜੀ ਉਹਨਾਂ ਦੀ ਖਫਾ ਹੋਣ ਦੀ ਗੱਲ ਹੈ ਉਹ ਮੀਡੀਆ ਅਦਾਰਿਆਂ ਦੇ ਵਿੱਚ ਅੱਜ ਚੱਲ ਰਹੀ ਹੈ, ਕੋਈ ਜਿਹੜੀ ਉਹਨਾਂ ਦੀ ਆਪਣੀ ਸਟੇਟਮੈਂਟ ਹੈ ਉਹ ਅਜੇ ਸਾਹਮਣੇ ਨਹੀਂ ਆਈ।
ਹੂੰ ਹੂੰ
ਹਾਲਾਂਕਿ ਇਸ ਚੀਜ਼ ਨੂੰ ਇਹ ਵੀ ਕਿਹਾ ਜਾ ਸਕਦਾ ਕਿ ਸੂਤਰਾਂ ਦੇ ਆਧਾਰ ਤੇ ਗੱਲ ਹੈ, ਪਰ ਜਿਸ ਤਰ੍ਹਾਂ ਦਾ ਫੈਸਲਾ ਹੋਇਆ ਇਹ ਕਿਤੇ ਨਾ ਕਿਤੇ ਸਵਾਲ ਜ਼ਰੂਰ ਵੱਡੇ ਖੜੇ ਕਰ ਰਿਹਾ, ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਲੈ ਕੇ ਜਿਹੜੀ ਚਰਚਾ ਛਿੜੀ ਗਈ, ਜਿਹੜੀ ਤਿੰਨ ਮੈਂਬਰੀ ਕਮੇਟੀ ਬਣਾਈ ਗਈ ਹੈ, ਉਹ ਵੀ ਉਸ ਦੇ ਵਿੱਚ ਕੋਈ ਵਿਰੋਧੀ ਧਿਰ ਦਾ ਆਗੂ ਵੀ ਨਹੀਂ ਹੈ।
ਹੂੰ
ਹਾਲਾਂਕਿ ਬੀਤੇ ਦਿਨ ਜਿਹੜੀ ਮੀਟਿੰਗ ਹੋਈ ਹੈ ਉਹ ਪੰਥਕ ਸਫਿਆਂ ਨੂੰ ਲੈ ਕੇ ਬੁਲਾਈ ਗਈ ਸੀ, ਪਰ ਚਰਚਾ ਹਰਪ੍ਰੀਤ ਸਿੰਘ ਤੇ ਹੋਣੀ ਹੈ ਇਹ ਕਿਸੇ ਨੂੰ ਨਹੀਂ ਸੀ ਪਤਾ।
ਹੂੰ ਹੂੰ
ਮੀਟਿੰਗ ਤੋਂ ਬਾਅਦ ਹੀ ਸਭ ਕੁਝ ਸਾਹਮਣੇ ਆਇਆ। ਉਸ ਤੋਂ ਬਾਅਦ ਤਿੰਨ ਮੈਂਬਰੀ ਕਮੇਟੀ ਦਾ ਗਠਨ ਕਰ ਦਿੱਤਾ ਗਿਆ। ਮੰਗ ਕੀਤੀ ਗਈ ਕਿ ਇਸ ਦੇ ਵਿੱਚ ਇੱਕ ਵਿਰੋਧੀ ਧਿਰ ਦਾ ਆਗੂ ਵੀ ਹੋਣਾ ਚਾਹੀਦਾ ਤਾਂ ਕਿ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਏ, ਪਰ ਉਸ ਤੋਂ ਬਾਅਦ ਉਹ ਜਿਹੜੀ ਮੰਗ ਸੀ ਉਹ ਵੀ ਠੁਕਰਾਈ ਗਈ ਤੇ ਉਸ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਸਾਫ਼ ਕਿਹਾ ਗਿਆ ਕਿ ਹੁਣ ਫੈਸਲਾ ਉਹ ਕਰਨਗੇ ਜੋ ਮੇਰੇ ਵਿਰੋਧੀ ਨੇ, ਜਿਹੜੇ ਬਿਲਕੁਲ ਹੀ ਮੇਰੇ ਤੋਂ ਖਫਾ ਨੇ, ਉਹ ਮੇਰੇ ਖਿਲਾਫ ਫੈਸਲਾ ਕਰਨਗੇ।
ਹੂੰ
ਤੇ ਸਾਫ਼ ਤੌਰ ਤੇ ਉਹਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਕਿ ਫੈਸਲਾ ਤਾਂ ਹੋ ਚੁੱਕਿਆ ਹੈ ਤੇ ਹੁਣ ਜਿਹੜਾ ਫੈਸਲਾ ਹੈ ਉਹ ਹੋ ਚੁੱਕਿਆ, ਪਰ ਉਹ ਸਾਹਮਣੇ ਕਦੋਂ ਆਏਗਾ, ਇਹ ਪੰਦਰਾਂ ਦਿਨ ਬਾਅਦ ਆਏਗਾ, ਉਸ ਤੋਂ ਪਹਿਲਾਂ ਆਏਗਾ, ਇਹ ਗੱਲ ਵੱਖਰੀ ਹੈ।
ਹੂੰ ਚੰਨੀ ਸਾਹਿਬ, ਇੱਕ ਇੱਕ ਗੱਲ ਤੇ ਜੇਕਰ ਤੁਸੀਂ ਗੌਰ ਕੀਤੀ ਹੋਵੇ ਕਿ ਇਹ ਸਾਰਾ ਕੁਝ ਜੋ ਚੱਲ ਰਿਹਾ ਪੰਥਕ ਸਫਿਆਂ ਦੇ ਵਿੱਚ ਦੋ ਦਸੰਬਰ ਉਸ ਤੋਂ ਪਹਿਲਾਂ ਵੀ ਚੱਲ ਰਿਹਾ, ਪਰ ਦੋ ਦਸੰਬਰ ਤੋਂ ਬਾਅਦ ਇਹ ਬਹੁਤ ਜ਼ਿਆਦਾ ਤੇਜ਼ ਹੋ ਗਿਆ, ਕਿਉਂਕਿ ਦੋ ਦਸੰਬਰ ਨੂੰ ਬਹੁਤ ਵੱਡਾ ਦਿਨ ਸੀ ਔਰ ਅਕਾਲ ਤਖਤ ਸਾਹਿਬ ਦੀ ਜੋ ਮਾਨਤਾ ਸੀ ਹੋਰ ਵੀ ਜ਼ਿਆਦਾ ਵੱਧ ਗਈ।
ਹੂੰ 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 ਹੂੰ
ਲੋਕਾਂ ਨੇ ਉਸ ਨੂੰ ਮੰਨਿਆ ਕਿ ਕਿੰਨੀ ਸਖਤੀ ਦੇ ਨਾਲ ਜੋ ਹੁਕਮ ਨੇ ਉਹ ਦਿੱਤੇ ਜਾ ਸਕਦੇ ਨੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ।
ਹੂੰ
ਪਰ ਕਿਤੇ ਨਾ ਕਿਤੇ ਇਸ ਸਾਰੇ ਘਟਨਾਕ੍ਰਮ ਦੇ ਵਿੱਚ ਉਹ ਦੋ ਦਸੰਬਰ ਵਾਲਾ ਜੋ ਮੈਟਰ ਹੈ ਉਹ ਪਿੱਛੇ ਛੁੱਟਦਾ ਜਾ ਰਿਹਾ ਹੈ, ਕਿਉਂਕਿ ਜਿੰਨੇ ਵੀ ਫੈਸਲੇ ਦਿੱਤੇ ਗਏ ਸੀ ਉਹ ਪੂਰੇ ਨਹੀਂ ਹੋਏ ਹੁਣ ਤੱਕ, ਸਿਰਫ ਸਜ਼ਾਵਾਂ ਭੁਗਤੀਆਂ ਗਈਆਂ ਨੇ।
ਹੂੰ ਹੂੰ ਹੂੰ
ਸ਼੍ਰੋਮਣੀ ਅਕਾਲੀ ਦਲ ਇਕਜੁੱਟ ਹੋਏਗਾ, ਦਾਗੀ ਤੇ ਬਾਗੀ ਜੋ ਨੇ ਉਹ ਸਾਰੇ ਇਕੱਠੇ ਹੋਣਗੇ, ਇਹ ਵੀ ਹੁਣ ਤੱਕ ਨਹੀਂ ਹੋਇਆ।
ਹੂੰ ਹੂੰ
ਸੁਖਬੀਰ ਬਾਦਲ ਦਾ ਅਸਤੀਫਾ ਤੱਕ ਹੁਣ ਤੱਕ ਮਨਜ਼ੂਰ ਨਹੀਂ ਕੀਤਾ ਗਿਆ।
ਹੂੰ
ਹੁਣ ਤੱਕ ਸੁਖਬੀਰ ਬਾਦਲ ਤਨਖਾਹੀਆ ਹੀ ਨੇ, ਪਰ ਉਹ ਇੱਕ ਵਿਆਹ ਸਮਾਗਮ ਦੇ ਵਿੱਚ ਸ਼ਾਮਿਲ ਹੋਏ ਨੇ, ਰਾਹੁਲ ਗਾਂਧੀ ਨੂੰ ਮਿਲੇ ਵੀ ਨੇ।
ਬਿਲਕੁਲ। ਹੂੰ ਹੂੰ
ਸੋ ਉਸ ਸਾਂਝ ਬਾਰੇ ਤੁਸੀਂ ਕੀ ਕਹੋਗੇ?
ਬਿਲਕੁਲ, ਦੇਖੋ ਗੱਲ ਸਾਹਮਣੇ ਇਹੀ ਆਉਂਦੀ ਹੈ, ਜਿੱਦਾਂ ਮੈਂ ਪਹਿਲਾਂ ਵੀ ਕਿਹਾ ਕਿ ਕੁਝ ਲੁਕਾਉਣ ਦੇ ਲਈ, ਕੁਝ ਛੁਪਾਉਣ ਦੇ ਲਈ ਕੁਝ ਨਵਾਂ ਲਿਆਂਦਾ ਜਾਂਦਾ, ਕਿਉਂਕਿ ਉਸ ਦਿਨ ਜਿਹੜਾ ਫੈਸਲਾ ਹੋਇਆ ਨਾ ਦੋ ਦਸੰਬਰ ਨੂੰ, ਉਸ ਦਿਨ ਉਸ ਫੈਸਲੇ ਦੇ ਵਿੱਚ ਸਿੱਧੇ ਤੌਰ ਤੇ ਕਿਹਾ ਕਿ ਤਿੰਨ ਦਿਨਾਂ ਦੇ ਵਿੱਚ ਵਿੱਚ ਅਸਤੀਫੇ ਪ੍ਰਮਾਣ ਕੀਤੇ ਜਾਣਗੇ।
ਹੂੰ ਹੂੰ ਬਿਲਕੁਲ।
ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਹੋਏਗਾ, ਹੋਰ ਵੀ ਜਿਹਨਾਂ ਦੇ ਵੱਲੋਂ ਅਸਤੀਫੇ ਦਿੱਤੇ ਗਏ ਪ੍ਰਵਾਨ ਕੀਤੇ ਜਾਣਗੇ ਤੇ ਇੱਕ ਰਿਪੋਰਟ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਭੇਜੀ ਜਾਏਗੀ। ਤੇ ਨਾਲ ਹੀ ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਹੁਣ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਹੋਏਗੀ, ਦੁਬਾਰਾ ਡੈਲੀਗੇਟ ਚੁਣੇ ਜਾਣਗੇ, ਦੁਬਾਰਾ ਪ੍ਰਧਾਨਗੀ ਮੁੜ ਤੋਂ ਬਹਾਲ ਹੋਏਗੀ ਜਾਂ ਪ੍ਰਧਾਨਗੀ ਉਹੀ ਹੋਏਗੀ, ਨਵਾਂ ਹੋਏਗਾ, ਕੌਣ ਹੋਏਗਾ ਪ੍ਰਧਾਨ, ਉਸ ਤੇ ਵੀ ਚਰਚਾ ਚੱਲਣੀ ਬਾਕੀ ਸੀ।
ਬਿਲਕੁਲ।
ਪਰ ਉਹ ਅਜੇ ਤਿੰਨ ਦਿਨਾਂ ਤੋਂ ਬਾਅਦ ਵੀਹ ਦਿਨਾਂ ਦੇ ਵਿੱਚ ਕਨਵਰਟ ਹੋ ਗਿਆ। ਉਸ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਵਾਲਾ ਮਸਲਾ ਤੇ ਹਰਜਿੰਦਰ ਸਿੰਘ ਧਾਮੀ ਵਾਲਾ ਮਸਲਾ ਕਿਤੇ ਨਾ ਕਿਤੇ ਅਜੇ ਨੀਵੇਂ ਪੱਧਰ ਤੇ ਸੀ, ਪਰ ਜਿਹੜੇ ਵੂਮਨ ਕਮਿਸ਼ਨ ਦੇ ਚੇਅਰਮੈਨ ਨੇ ਉਹਨਾਂ ਦੇ ਵੱਲੋਂ ਸਾਫ਼ ਤੌਰ ਤੇ ਅੱਗੇ ਲਿਆਂਦਾ ਗਿਆ ਤੇ ਬੀਬੀ ਜਗੀਰ ਕੌਰ ਵੱਲੋਂ ਵੀ ਜਿਹੜੀ ਸਟੇਟਮੈਂਟ ਦਿੱਤੀ ਗਈ ਹੈ ਕਿ ਉਹ ਮਾਫੀ ਵਾਲੀ ਜਿਹੜੀ ਸ਼ਬਦ ਵਾਲੀ ਗੱਲ ਚੱਲ ਰਹੀ ਹੈ ਨਾ, ਉਹਦੇ ਤੇ ਨਿਰਭਰ ਨਹੀਂ, ਉਹ ਚਾਹੁੰਦੇ ਨੇ ਕਾਰਵਾਈ।
ਧਾਮੀ ਵਾਲਾ ਮਸਲਾ। ਹੂੰ ਹੂੰ ਦੇਖੋ, ਮੈਂ ਇੱਕ ਵਾਰ ਫਿਰ ਤੋਂ ਸਾਂਝ ਵਾਲਾ ਮੁੱਦਾ ਜ਼ਰੂਰ ਚੁੱਕਣਾ ਚਾਹੂੰਗੀ।
ਠੀਕ ਹੈ।
ਆਖਰੀ ਗੱਲ ਵੀ ਅਸੀਂ ਇਹੀ ਕਰਾਂਗੇ, ਕਿਉਂਕਿ ਬਾਰ-ਬਾਰ ਵਲਟੋਹਾ ਸਾਹਿਬ ਵੱਲੋਂ ਕਿਹਾ ਜਾ ਰਿਹਾ ਸੀ ਕਿ ਤੁਹਾਡੀ ਬੀਜੇਪੀ ਵਾਲਿਆਂ ਨਾਲ ਸਾਂਝ ਹੈ, ਤੁਸੀਂ ਉਹਨਾਂ ਦੇ ਨਾਲ ਫੋਨਾਂ ਤੇ ਗੱਲਾਂ ਕਰਦੇ ਰਹੇ ਹੋ, ਉਹਨਾਂ ਨੂੰ ਮਿਲਦੇ ਰਹੇ ਹੋ।
ਹੂੰ
ਗਿਆਨੀ ਹਰਪ੍ਰੀਤ ਸਿੰਘ ਨੇ ਤਲਖੀ ਚੱਕ ਕੇ ਕਹਿ ਦਿੱਤਾ ਕਿ ਹਾਂ, ਮੈਂ ਗੱਲਾਂ ਕਰਦਾ ਰਿਹਾ ਕਿਉਂਕਿ ਮੈਂ ਕਾਰਜਕਾਰੀ ਜਥੇਦਾਰ ਰਿਹਾ ਹਾਂ ਤੇ ਆਪਣੇ ਅਹੁਦੇ ਤੇ ਰਹਿਣ ਦੇ ਨਾਤੇ ਕਾਫੀ ਸਾਰੇ ਮਸਲੇ ਹੁੰਦੇ ਨੇ ਕਿ ਕੇਂਦਰ ਤੱਕ ਪਹੁੰਚ ਕਰਨੀ ਹੁੰਦੀ ਹੈ, ਉੱਥੇ ਤੱਕ ਆਵਾਜ਼ ਪਹੁੰਚਾਣੀ ਹੁੰਦੀ ਹੈ।
ਹੂੰ ਹੂੰ ਹੂੰ
ਸੋ ਮੈਂ ਤਾਂ ਮੇਰੀ ਸਾਂਝ ਹੈਗੀ, ਉਹਨਾਂ ਨੇ ਉਸ ਉਸ ਲਹਿਜ਼ੇ ਦੇ ਵਿੱਚੋਂ ਗੱਲ ਕਹੀ ਹੈ। ਪਰ ਸੁਖਬੀਰ ਬਾਦਲ ਸਾਹਿਬ ਰਾਹੁਲ ਗਾਂਧੀ ਨੂੰ ਮਿਲੇ ਨੇ, ਕੀ ਹੁਣ ਅਕਾਲੀਆਂ ਦੀ ਕਾਂਗਰਸ ਦੇ ਨਾਲ ਸਾਂਝ ਹੈ?
ਹੂੰ ਦੇਖੋ, ਜਿਹੜੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਇਹ ਗੱਲ ਕਹਿੰਦੇ ਰਹੇ ਕਿ ਅਸੀਂ ਕਾਂਗਰਸ ਦੇ ਨਾਲ ਕਦੇ ਹੱਥ ਨਹੀਂ ਮਿਲਾ ਸਕਦੇ, ਕਿਉਂਕਿ ਉਹਨਾਂ ਦੇ ਜਿਹੜੇ ਹੱਥ ਨੇ ਉਹ ਖੂਨ ਨਾਲ ਰੰਗੇ ਹੋਏ ਨੇ।
ਹੂੰ ਹੂੰ
ਪਰ ਉਹਨਾਂ ਹੱਥਾਂ ਦੇ ਨਾਲ ਫਿਰ ਹੱਥ ਮਿਲਾਉਣਾ, ਜੱਫੀਆਂ ਪਾਉਣਾ ਤੇ ਕਿਤੇ ਨਾ ਕਿਤੇ ਫਿਰ ਇਹ ਸਵਾਲ ਤਾਂ
ਹੂੰ ਹੂੰ ਕੀ ਕੀ ਹੁਣ ਵਲਟੋਹਾ ਸਾਹਿਬ ਇਹੀ ਸਵਾਲ ਬਾਦਲ ਸਾਹਿਬ ਨੂੰ ਪੁੱਛਣਗੇ?
ਦੇਖੋ, ਇਹ ਤਾਂ ਸਮਾਂ ਤੈਅ ਕਰੇਗਾ ਕਿ ਵਲਟੋਹਾ ਸਾਹਿਬ ਇਹ ਸਵਾਲ ਕਰਦੇ ਨੇ ਜਾਂ ਨਹੀਂ ਕਰਦੇ ਨੇ, ਪਰ ਅੰਦਰੋਂ ਗਤੀ ਜੋ ਕੁਝ ਚੱਲ ਰਿਹਾ ਉਹ ਕਿਤੇ ਨਾ ਕਿਤੇ ਵੱਡੇ ਸਵਾਲ ਇਹ ਖੜੇ ਕਰ ਰਿਹਾ ਕਿ ਮਾਹੌਲ ਸੁਧਰਨ ਵਾਲਾ ਨਹੀਂ, ਮਾਹੌਲ ਵਿਗੜਨ ਵਾਲਾ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਫੈਸਲੇ ਅਜੇ ਤੱਕ ਪੂਰਨ ਤੌਰ ਤੇ ਲਾਗੂ ਨਹੀਂ ਹੋਏ।
ਹੂੰ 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 ਲਾਗੂ ਨਹੀਂ ਹੋਏ, ਬਿਲਕੁਲ।
ਦੂਜੀ ਗੱਲ, ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਬੀਤੇ ਦਿਨ ਇਹ ਗੱਲ ਕਹੀ ਗਈ ਕਿ ਇਹ ਉਹ ਗੁਨਾਹ ਨੇ ਜਿਨ੍ਹਾਂ ਦੀ ਉਹਨਾਂ ਨੂੰ ਸਜ਼ਾ ਦੇਣ ਦੀ ਤਿਆਰੀ ਹੈ।
ਬਿਲਕੁਲ।
ਇੱਕ ਜਿਹੜਾ ਦੋ ਦਸੰਬਰ ਦੀ ਗੱਲ ਕੀਤੀ ਉਹਨਾਂ ਨੇ, ਇੱਕ ਇਸ ਦੇ ਨਾਲ ਹੀ,
ਹੂੰ ਕਿ ਮੇਰਾ ਗੁਨਾਹ ਸਿਰਫ ਇਹੀ ਸੀਗਾ ਕਿ ਮੈਂ ਉਸ ਫੈਸਲੇ ਵਾਲੇ ਦਿਨ ਉਸ ਫੈਸਲੇ ਦੇ ਵਿੱਚ ਸ਼ਾਮਿਲ ਸੀ।
ਕਿਉਂਕਿ ਉਹਨਾਂ ਦੇ ਵੱਲੋਂ ਜਿਹੜੀ ਤਲਖੀ ਉਸ ਦਿਨ ਵੀ ਨਜ਼ਰ ਆਈ ਜਦੋਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੂੰ ਸਵਾਲ ਕੀਤਾ ਗਿਆ ਕਿ ਤੁਸੀਂ ਜਿਹੜੀ ਸੌਦੇ ਸਾਧ ਨੂੰ ਮਾਫੀ ਦਿੱਤੀ ਸੀ, ਤੁਸੀਂ ਕਿਹਾ ਸੀ ਕਿ ਦੂਰ ਅੰਦੇਸ਼ੀ ਹੈ, ਤੇ ਉਹਨਾਂ ਦੇ ਵੱਲੋਂ ਉਸ ਗੱਲ ਨੂੰ ਬਿਲਕੁਲ ਨਕਾਰ ਦਿੱਤਾ ਗਿਆ ਤੇ ਫਿਰ ਉਹ ਸਟੇਟਮੈਂਟਾਂ ਸਾਂਝੀਆਂ ਕੀਤੀ ਗਈਆਂ, ਪੜ੍ਹ ਕੇ ਸੁਣਾਇਆ ਗਿਆ ਤੇ ਚੰਦੂਮਾਜਰਾ ਸਾਹਿਬ ਦੇ ਵੱਲੋਂ ਵੀ ਮੰਨਿਆ ਗਿਆ ਕਿ ਮੈਂ ਖੰਡਨ ਨਹੀਂ ਕੀਤਾ, ਪਰ ਜੇ ਖੰਡਨ ਨਹੀਂ ਕੀਤਾ ਤਾਂ ਫਿਰ ਵਿਰੋਧ ਨਹੀਂ ਕੀਤਾ, ਤਾਂ ਮਤਲਬ ਤਾਂ ਇਹੀ ਹੋ ਗਿਆ ਨਾ ਕਿ ਤੁਸੀਂ ਨਾਲ ਰਲੇ ਹੋ।
ਹੂੰ ਚੰਦੂ ਮਾਜਰਾ, ਬਿਲਕੁਲ। ਹੂੰ ਬਕਾਇਦਾ ਸਟੇਟਮੈਂਟ ਅਖਬਾਰਾਂ ਦੇ ਵਿੱਚ ਆਈ ਸੀ। ਬਿਲਕੁਲ।
ਕਿ ਕੁਝ ਅਕਾਲੀ ਆਗੂਆਂ ਦੇ ਵੱਲੋਂ ਉੱਥੇ ਇਹ ਗੱਲ ਵੀ ਕਹੀ ਗਈ ਸੀ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਤੁਸੀਂ ਇਹ ਸਭ ਦਾ ਸਾਥ ਦਿੱਤਾ, ਤਾਂ ਉਹਨਾਂ ਨੇ ਕਿਹਾ ਜਦੋਂ ਵਿਰੋਧ ਹੀ ਨਹੀਂ ਕੀਤਾ ਤਾਂ ਮਤਲਬ ਇਹੀ ਹੈ ਕਿ ਸਾਥ ਦਿੱਤਾ।
ਹੂੰ
ਤੇ ਨਾਲ ਹੀ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਕਿਹਾ ਗਿਆ ਉਹ ਦਿਨ ਜਿਹੜਾ ਗੁਨਾਹ ਮੇਰੇ ਲਈ ਵੱਡਾ ਤੇ ਦੂਜਾ ਗੁਨਾਹ ਉਹ ਹੈ ਜਿਹੜੀਆਂ ਉਹ ਧੀਆਂ ਨੂੰ ਲੈ ਕੇ ਚਰਚਾ ਚੱਲ ਰਹੀ ਹੈ, ਉਹਨਾਂ ਦੇ ਸਾਂਢੂ ਦੇ ਵੱਲੋਂ ਕਿਹਾ ਜਾ ਰਿਹਾ ਕਿ ਉਹ ਅਜਿਹੇ ਕੁਕਰਮ ਕਰਦਾ ਰਿਹਾ, ਉਹਨਾਂ ਦੀ ਕਿਰਦਾਰ ਕੁਸ਼ੀ ਕਰਨ ਦੀ ਹਾਲਾਂਕਿ ਇਹ ਕੋਸ਼ਿਸ਼ ਹੀ ਹੈ, ਇਲਜ਼ਾਮ ਹੀ ਹੈ ਜਦੋਂ ਤੱਕ ਦੋਸ਼ ਨਾ ਸਾਬਤ ਹੋਣ।
ਹੂੰ ਬਿਲਕੁਲ।
ਤੇ ਬਾਰਾਂ ਸਾਲ, ਦਸ ਤੋਂ ਬਾਰਾਂ ਸਾਲ ਪੁਰਾਣਾ ਮਾਮਲਾ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੀਆਂ ਜਿਹੜੀਆਂ ਬੱਚੀਆਂ ਨੇ ਇੱਕ ਵਿਦੇਸ਼ ਦੇ ਵਿੱਚ ਪੜ੍ਹਦੀ ਹੈ, ਉਹਨਾਂ ਦੀ ਪਰਵਰਿਸ਼ ਕਰਨਾ ਉਹ ਵੀ ਮੇਰੇ ਲਈ ਗੁਨਾਹ ਹੈ।
ਹੂੰ
ਫਿਰ ਦੂਜੀ ਗੱਲ ਉਹਨਾਂ ਦੇ ਵੱਲੋਂ ਇਹ ਕਹੀ ਗਈ ਹੈ, ਪਰ ਹੁਣ ਸਵਾਲ ਤਾਂ ਵੱਡਾ ਇਹ ਖੜਾ ਹੋ ਰਿਹਾ ਨਾ ਕਿ ਇਹ ਸਿਆਸਤ ਆਖਰ ਕਿੱਥੇ ਕੁ ਤੱਕ ਡਿੱਗ ਚੁੱਕੀ ਹੈ, ਕਿੱਥੇ ਕੁ ਤੱਕ ਇਹ ਨੀਵਾਂ ਪੱਧਰ ਚੱਲਣਾ ਸ਼ੁਰੂ ਹੋ ਗਿਆ ਕਿ ਇੱਕ ਜਥੇਦਾਰ ਸਾਹਿਬ ਨੂੰ ਕਿਸ ਤਰੀਕੇ ਦੇ ਨਾਲ ਉਹਨਾਂ ਦੀ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਾਂ ਕੁਝ ਸੱਚ ਹੈ, ਇਹ ਤਾਂ ਸਮਾਂ ਤੈਅ ਕਰੇਗਾ।
ਹੂੰ ਹੂੰ
ਪਰ ਗਿਆਨੀ ਹਰਪ੍ਰੀਤ ਸਿੰਘ ਦੇ ਬੋਲ ਤੇ ਉਹਨਾਂ ਦਾ ਅੰਦਾਜ਼ ਬਿਲਕੁਲ ਸਾਫ਼ ਬਿਆਨ ਕਰ ਰਿਹਾ ਕਿ ਉਹਨਾਂ ਨੂੰ ਫਸਾਉਣ ਦੀ ਤਿਆਰੀ।
ਔਰ ਇੱਕ ਇੱਕ ਵੱਡਾ ਵੱਡਾ ਧਮਾਕਾ ਹੋਰ ਵੀ ਕਰ ਸਕਦੇ ਨੇ, ਕਿਉਂਕਿ ਬੀਤੇ ਦਿਨ ਉਹਨਾਂ ਦਾ ਜੋ ਬਿਆਨ ਆਇਆ ਸੀ, ਉਹਨਾਂ ਨੇ ਜਦੋਂ ਕਿਹਾ ਸੀ ਕਿ ਹਾਂ ਮੈਨੂੰ ਪਤਾ ਲੱਗਿਆ ਹੈ ਮੀਡੀਆ ਦੇ ਰਾਹੀਂ ਕਿ ਮੈਨੂੰ ਫਾਰਗ ਕਰ ਦਿੱਤਾ ਗਿਆ, ਕਿ ਕੁਝ ਗੱਲਾਂ ਨੇ ਜੋ ਮੈਂ ਸਾਂਝੀਆਂ ਕਰਨੀਆਂ ਨੇ, ਪਰ ਫਿਲਹਾਲ ਕਿਉਂਕਿ ਸ਼ਹੀਦੀ ਦੇ ਦਿਨ ਚੱਲ ਰਹੇ ਨੇ ਸੋ ਮੈਂ ਥੋੜਾ ਜਿਹਾ ਸ਼ਾਂਤ ਬੈਠੂੰਗਾ, ਇਸ ਤੋਂ ਬਾਅਦ ਮੈਂ ਜਲਦ ਹੀ ਖੁਲਾਸੇ ਜ਼ਰੂਰ ਵੱਡੇ ਕਰੂੰਗਾ।
ਹੂੰ ਹੂੰ ਹੂੰ
ਤਾਂ ਵੱਡੇ ਧਮਾਕੇ ਉਹਨਾਂ ਵੱਲੋਂ ਹੋ ਸਕਦੇ ਨੇ, ਪਰ ਕਿਤੇ ਨਾ ਕਿਤੇ ਜੋ ਪੂਰਾ ਐਪੀਸੋਡ ਹੋਇਆ ਨਾ, ਚਾਹੇ ਤਨਖਾਹੀਆ ਕਰਾਰ ਦਿੱਤਾ ਗਿਆ, ਉਸ ਤੋਂ ਬਾਅਦ ਸਜ਼ਾਵਾਂ ਦਾ ਐਲਾਨ ਹੋਇਆ, ਉਸ ਤੋਂ ਬਾਅਦ ਅਕਾਲ ਤਖਤ ਸਾਹਿਬ ਤੋਂ ਫੈਸਲੇ ਸੁਣਾਏ ਗਏ, ਧਾਮੀ ਸਾਹਿਬ ਵਾਲਾ ਐਪੀਸੋਡ ਹੋਇਆ, ਫਿਰ ਗਿਆਨੀ ਹਰਪ੍ਰੀਤ ਸਿੰਘ ਵਾਲਾ ਐਪੀਸੋਡ ਹੋਇਆ, ਕਿਤੇ ਨਾ ਕਿਤੇ ਸਾਬਿਤ ਤਾਂ ਚੰਨੀ ਸਾਹਿਬ ਇੱਕ ਵਾਰ ਫਿਰ ਤੋਂ ਹੋ ਗਿਆ ਹੈ ਕਿ ਪੰਥਕ ਸਿਆਸਤ ਸਿਰਫ ਦਿਖਾਉਣ ਲਈ ਪੰਥਕ ਹੈ, ਪਰ ਇਸ ਦੇ ਉੱਤੇ ਹਾਵੀ ਹਮੇਸ਼ਾ ਰਾਜਸੀ ਸਿਆਸਤ ਹੀ ਹੁੰਦੀ।
ਬਿਲਕੁਲ। ਹੂੰ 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 ਬਿਲਕੁਲ ਨੀਲਮ ਜੀ, ਜਿਸ ਤਰ੍ਹਾਂ ਮੈਂ ਪਹਿਲਾਂ ਕਿਹਾ ਨਾ ਕਿ ਕੁਝ ਵੀ ਸੁਧਰਨ ਵਾਲਾ ਨਹੀਂ, ਹਾਲਾਂਕਿ ਵਿਗੜੇਗਾ, ਕਿਉਂਕਿ ਜੋ ਕੁਝ ਪੰਥਕ ਸਿਆਸਤ ਦੇ ਵਿੱਚ ਸਿਆਸੀ ਐਂਟਰੀ ਹੋ ਚੁੱਕੀ ਹੈ ਨਾ, ਉਹ ਕਿਤੇ ਨਾ ਕਿਤੇ ਹੁਣ ਲਾਂਬੂ ਹੈ ਜਿਹੜਾ ਉਹ ਵਧਣਾ ਸ਼ੁਰੂ ਹੋ ਗਿਆ ਹੈ।
ਗਿਆਨੀ ਹਰਪ੍ਰੀਤ ਸਿੰਘ ਨੂੰ ਲੈ ਕੇ ਹੀ ਚਰਚਾ ਅਜੇ ਸ਼ੁਰੂ ਹੈ, ਪਰ ਚਰਚਾ ਦੇ ਵਿੱਚ ਬਹੁਤ ਲੋਕ ਆਣਗੇ, ਬਹੁਤ ਨਾਂ ਆਣਗੇ। ਵਿਰਸਾ ਸਿੰਘ ਵਲਟੋਹਾ ਦਾ ਨਾਂ ਸ਼ੁਰੂ ਤੋਂ ਹੀ ਹੈ। ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਜਦੋਂ ਪੰਥਕ ਸਟੇਜਾਂ ਨੂੰ ਦੇ ਉੱਤੇ ਵੀ ਇਹ ਗੱਲ ਕਹੀ ਗਈ ਸੀ ਕਿ ਉਹਨਾਂ ਨੇ ਕਦੇ ਡੇਰਾ ਸਾਧ ਦੀ ਤਾਂ ਮਾਫੀ ਦੀ ਦੂਰ ਦੀ ਗੱਲ, ਅਜਿਹੀ ਗੱਲ ਵੀ ਨਹੀਂ ਕੀਤੀ, ਪਰ ਸ਼੍ਰੀ ਅਕਾਲ ਤਖਤ ਸਾਹਿਬ ਤੇ ਉਹ ਸਭ ਕੁਝ ਮੰਨਿਆ, ਸੁਮੇਧ ਸੈਣੀ ਵਾਲਾ ਮਸਲਾ ਮੰਨਿਆ, ਬਹੁਤ ਕੁਝ ਮੰਨਿਆ।
ਬਿਲਕੁਲ।
ਉਹ ਸਭ ਕੁਝ ਮੰਨਣ ਤੋਂ ਬਾਅਦ ਕਿਤੇ ਨਾ ਕਿਤੇ ਇਹ ਪੰਥਕ ਸਿਆਸਤ ਕਿਤੇ ਨਾ ਕਿਤੇ ਕਿਤੇ ਹੋਰ ਪਾਸੇ ਜ਼ਰੂਰ ਜਾ ਰਹੀ ਹੈ। ਸਿਆਸੀ ਐਂਟਰੀ ਹੋ ਚੁੱਕੀ ਹੈ ਤੇ ਸਿਆਸੀ ਐਂਟਰੀ ਦੇ ਵਿੱਚ ਬਲੀ ਕਿਸ ਕਿਸ ਦੀ ਹੈ, ਇਹ ਸਮਾਂ ਤੈਅ ਕਰੇਗਾ। ਪਰ ਗਿਆਨੀ ਹਰਪ੍ਰੀਤ ਸਿੰਘ ਦੀ ਸਟੇਟਮੈਂਟ ਬਹੁਤ ਕੁਝ ਬਿਆਨ ਕਰ ਰਹੀ ਹੈ।
ਬਿਲਕੁਲ।
ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਖੁਲਾਸੇ ਬਹੁਤ ਵੱਡੇ ਹੋਣਗੇ।
ਔਰ ਉਹਨਾਂ ਦੀ ਸਟੇਟਮੈਂਟ ਦੇ ਵਿੱਚ ਕਿਤੇ ਨਾ ਕਿਤੇ ਉਹ ਦਰਦ ਵੀ ਝਲਕ ਰਿਹਾ ਸੀ।
ਹੂੰ ਬਿਲਕੁਲ, ਜਿਹੜੇ ਉਹਨਾਂ ਦੇ ਭਾਵੁਕ ਬੋਲ ਨੇ ਤੇ ਦ੍ਰਿੜ ਇਰਾਦੇ ਨੇ, ਉਹ ਬਹੁਤ ਕੁਝ ਬਿਆਨ ਕਰਨਗੇ।